ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਨਾਗ ਕਲਾਂ ਵਿਖੇ ਇੱਕ 15 ਸਾਲਾਂ ਦੀ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਿੰਨ ਨੌਜਵਾਨਾਂ ਵੱਲੋਂ ਲੜਕੀ ਨਾਲ ਜਬਰ ਜਨਾਹ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ ਲੜਕੀ ਦੇ ਸਕੇ ਤਾਏ ਦਾ ਮੁੰਡਾ ਵੀ ਸੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਇਸ ਦੀ ਸੂਚਨਾ ਪੁਲਿਸ ਨੂੰ ਵੀ ਦੇ ਦਿੱਤੀ ਹੈ, ਪਰ ਪੁਲਿਸ ਦੇ ਵੱਲੋਂ ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਗਈ। ਉੱਥੇ ਹੀ ਪੀੜਤ ਦੀ ਮਾਤਾ ਨੇ ਦੱਸਿਆ ਕਿ ਮੇਰੇ ਪਤੀ ਆਪਣੇ ਘਰਦਿਆਂ ਨਾਲ ਮਿਲੇ ਹੋਏ ਹਨ। ਉੱਥੇ ਹੀ ਪੀੜਤ ਦੀ ਮਾਤਾ ਨੇ ਦੱਸਿਆ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਪੁਲਿਸ ਥਾਣੇ ਦੇ ਬਾਹਰ ਰੋਸ ਪ੍ਰਦਰਸ਼ਨ ਕਰਾਂਗੀ। ਉੱਥੇ ਹੀ ਥਾਣਾ ਮਜੀਠਾ ਦੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸਰ, ਮੇਰੀ ਬੇਟੀ ਨਾਲ ਗਲਤ ਹੋਇਆ ਵਾ ਤੇ ਸਰ ਮੈਨੂੰ ਇਨਸਾਫ ਚਾਹੀਦਾ ਵਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਸਰ, ਮੈਂ ਇੱਥੋਂ ਦੀ ਰਹਿਣ ਵਾਲੀ ਹਾਂ।
ਕਿਹੜੀ ਜਗ੍ਹਾ?
ਸਰ, ਨਾਗ ਕਲਾਂ ਦੀ।
ਕੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਸਰ, ਮੇਰੀ ਬੇਟੀ ਨਾਲ ਗਲਤ ਹੋਇਆ ਵਾ, ਗਲਤ ਕੀਤਾ ਹੈਗਾ ਵਾ।
ਤੇ ਕੋਈ ਰੇਪ ਹੋਇਆ?
ਹਾਂਜੀ ਸਰ।
ਕਿਹਨਾਂ ਨੇ ਕੀਤਾ, ਕਿਹੜੇ ਮੁੰਡੇ, ਕੀ ਨਾਮ ਉਹਨਾਂ ਦਾ?
ਸਰ, ਇੱਕ ਦਾ ਨਾਂ ਕਾਲੂ, ਇੱਕ ਦਾ ਨਾਂ ਮੰਗਾ ਵਾ ਸਰ, ਇੱਕ ਦਾ ਨਾਂ ਰੋਹਿਤ।
ਅੱਛਾ, ਹੋਰ?
ਹਾਂਜੀ ਸਰ। ਸਰ, ਮੇਰੀ ਬੇਟੀ ਬਹੁਤ ਜ਼ਿਆਦਾ ਸੀਰੀਅਸ ਹੈਗੀ ਆ। ਮੇਰੀ ਬੇਟੀ ਸੀਰੀਅਸ ਹੈਗੀ ਹੈ ਸਰ, ਤੇ ਸਰ ਉਹ ਮਤਲਬ ਮੇਰੀ ਬੇਟੀ ਨੂੰ ਕੁਛ ਹੋ ਗਿਆ ਤੇ ਸਰ ਮੈਂ ਆਪਣੀ ਮੇਰੀ ਮੈਨੂੰ ਸਰ ਇਨਸਾਫ ਚਾਹੀਦਾ, ਮਤਲਬ ਮੇਰੀ ਬੇਟੀ ਨੂੰ ਕੁਛ ਨਹੀਂ ਹੋਣਾ ਚਾਹੀਦਾ। ਜੇ ਮੇਰੀ ਬੇਟੀ ਨੂੰ ਕੁਛ ਹੋ ਗਿਆ ਤੇ ਸਰ ਮੈਂ ਥਾਣੇ ਗਾੜੀ ਜਾ ਕੇ ਆਪਣੀ ਜਾਨ ਦੇ ਦੂੰਗੀ ਸਰ।
ਤੇ ਹੋਰ ਕੌਣ ਕੌਣ ਬੰਦੇ ਵਿੱਚ ਇਨਵੋਲਵ ਹੈ?
ਸਰ, ਮੇਰੇ ਸੱਸ ਸਹੁਰਾ ਸਰ, ਮੇਰੇ ਜੇਠ ਸਰ, ਜਿੰਨੇ ਹੈਗੇ ਸਾਰੇ ਰਲੇ ਮਿਲੇ ਸਰ।
ਕੀ ਨਾਮ ਉਹਨਾਂ ਦਾ?
ਸਰ, ਰਾਜਦੀਪ ਆ।
ਕੌਣ ਹੈ ਉਹ?
ਸਰ, ਮੇਰੇ ਹਸਬੈਂਡ ਆ।
ਅੱਛਾ।
ਸਰ, ਜੋਗਿੰਦਰ ਕੌਰ ਆ, ਮੇਰੀ ਸੱਸ ਆ।
ਹਾਂ।
ਸਰ, ਦਿਲਬਾਗ ਸਿੰਘ ਆ। ਸਰ, ਇਹ ਕੁਲਵਿੰਦਰ ਕੌਰ ਆ। ਸਰ, ਉਹਨਾਂ ਦੀਆਂ ਬੇਟੀਆਂ ਵੀ ਆ ਸਰ, ਮਤਲਬ ਉਹਨਾਂ ਦੇ ਹੈਗੇ ਆ, ਮੇਰੀ ਨਨਾਣ ਵੀ ਹੈਗੀ ਹੈ ਸਰ, ਬਲਵਿੰਦਰ ਕੌਰ। ਸਰ, ਉਹਨਾਂ ਦੀ ਬੇਟੀ ਵੀ ਇੱਕ ਹੈਗੀ ਆ, ਗੌਰੀ ਸਰ। ਹਾਂਜੀ ਸਰ।
ਕੀ ਕਾਹਦੀ ਗੱਲੋਂ ਤੁਹਾਡੀ ਬੇਟੀ ਨਾਲ ਗਲਤ ਕਰਾਇਆ? ਤੁਸੀਂ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਹੋ ਨਾਗ ਕਲਾਂ?
ਸਰ, ਮੈਂ 7 ਸਾਲ ਆਪਣੇ ਪੇਕੇ ਰਹਿੰਦੀ ਪਈ ਹਾਂ ਸਰ।
ਹਾਂ।
ਮੈਨੂੰ ਹੁਣ ਥੋੜ੍ਹਾ ਟਾਈਮ ਹੋਇਆ ਵਾ, ਮਹੀਨਾ ਹੀ ਹੋਇਆ ਮੈਨੂੰ ਗਈ ਨੂੰ, ਤੇ ਆਪਣੇ ਬੱਚੇ ਮੇਰੇ ਪਹਿਲਾਂ ਉੱਥੇ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਗਈ, ਮੇਰੇ ਬੱਚੇ ਕਹਿੰਦੇ ਅਸੀਂ ਜਾਣਾ, ਅਸੀਂ ਉੱਥੇ ਰਹਿਣਾ। ਸਰ, ਮਹੀਨੇ ਦੇ ਵਿੱਚ ਵਿੱਚ ਹੀ ਮੇਰੀ ਬੱਚੀ ਨਾਲ ਗਲਤ ਹੋ ਗਿਆ ਵਾ।
ਅੱਛਾ, ਕਿੰਨੇ ਕਿੰਨੇ ਤੁਹਾਡੇ ਬੱਚੇ ਨੇ?
ਸਰ, ਮੇਰੇ ਦੋ ਬੇਟੇ, ਇੱਕ ਬੇਟੀ ਆ।
ਅੱਛਾ, ਕੀ ਆਪਣਾ ਕਿਹੜੇ ਮੁੰਡਿਆਂ ਨੇ ਗਲਤ ਕੀਤਾ ਤੁਹਾਡੇ ਬੇਟੀ ਨਾਲ?
ਸਰ, ਸਾਡੇ ਲਾਗੋਂ ਇੱਕ ਮੇਰੇ ਜੇਠ ਦਾ ਬੇਟਾ ਵਾ ਸਰ।
ਕੀ ਨਾਮ ਉਹਦਾ?
ਸਰ, ਮੰਗਾ ਸਰ ਉਹਦਾ ਨਾਮ।
ਹੋਰ?
ਸਰ, ਇੱਕ ਕਾਲੂ ਆ।
ਉਹ ਕੌਣ ਹੈ?
ਸਰ, ਉਹ ਵੀ ਲਾਗੋਂ ਗੁਆਂਢੀ।
ਹੋਰ?
ਸਰ, ਇੱਕ ਰੋਹਿਤ ਆ।
ਅੱਛਾ, ਕੁੜੀ ਕਿੰਨੀ ਕਿੰਨੀ ਉਮਰ ਕੁੜੀ ਦੀ?
ਸਰ, 16।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਇਨਸਾਫ।
ਨਹੀਂ ਇਨਸਾਫ ਮਿਲੇਗਾ ਫਿਰ ਕੀ ਕਰੋਗੇ?
ਸਰ, ਜਾਨ ਦੇ ਦੂੰਗੀ ਆਪਣੀ ਥਾਣੇ ਗਾੜੀ।
ਕੀ ਗੱਲ ਹੋਈ ਇਹਨੂੰ ਤੈਨੂੰ?
ਮੇਰੇ ਨਾਲ ਗੱਲ ਗਲਤ ਕੰਮ ਕੀਤਾ ਮੰਗੇ ਨੇ।
ਹੈ?
ਹੋਰ?
ਤੇ ਕਾਲੂ ਨੇ, ਰੋਹਿਤ ਨੇ।
ਅੱਛਾ।
ਹਾਂਜੀ।
ਕੀ ਕੀਤਾ ਤੈਨੂੰ?
ਉਹਨਾਂ ਕਿੱਥੇ।
ਗਲਤ ਕੰਮ ਕੀਤਾ ਤੇਰੇ ਨਾਲ?
ਹਾਂਜੀ, ਗਲਤ ਕੀਤਾ।
ਅੱਛਾ, ਹੋਰ ਕੌਣ ਕੌਣ ਸੀ?
ਹੋਰ ਮੰਗਲ, ਕਾਲੂ, ਬਸ ਉਹਨਾਂ ਗਲਤ ਕੀਤਾ।
ਕਿੰਨੇ ਜਾਣੇ ਸੀ ਟੋਟਲ?
ਹਾਂਜੀ।
ਕਿੰਨੇ ਜਾਣੇ ਸੀ ਉਹ?
ਹੈਗੇ ਸੀ।
ਹੈਂ?
ਚਾਰ।
ਕਿੰਨੇ ਜਾਣੇ ਸੀ? ਤਿੰਨ ਜਾਣੇ, ਚਾਰ ਜਾਣੇ, ਕਿੰਨੇ ਸੀ ਤੇਰੇ ਨਾਲ?
ਤਿੰਨ।
ਤਿੰਨ ਜਾਣੇ ਸੀ ਤੇਰੇ ਨਾਲ?
ਤਿੰਨ ਜਾਣੇ।
ਉਹਨਾਂ ਨੇ ਗਲਤ ਕੰਮ ਕੀਤਾ ਤੇਰੇ ਨਾਲ?
ਹਾਂਜੀ।
ਹੁਣ ਕੀ ਮੰਗ ਕਰਦੀ ਹੈ ਤੂੰ?
ਹਾਂਜੀ।
ਹੁਣ ਕੀ ਮੰਗ ਕਰਦੀ ਹੈ?
ਨਿਆਂ ਚਾਹੀਦਾ ਹੈ। ਹਾਂਜੀ।
ਤੈਨੂੰ ਲੱਗਦਾ ਪੁਲਿਸ ਕਾਰਵਾਈ ਨਹੀਂ ਕਰ ਰਹੀ ਤੁਹਾਡੇ ਤੇ?
ਨਹੀਂ।
ਕੀ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਜੇ? ਇਹੋ ਜਿਹੇ ਬੰਦਿਆਂ ਨਾਲ ਨਕੇਲ ਪਾਣੀ ਚਾਹੀਦੀ ਹੈ?
ਨਹੀਂ ਹੋਣੀ ਚਾਹੀਦੀ। ਹਾਂਜੀ।
ਇਹੋ ਜਿਹੇ ਬੰਦਿਆਂ ਨਾਲ ਨਕੇਲ ਪਾਣੀ ਚਾਹੀਦੀ ਹੈ ਜਿਹੜੇ ਗਲਤ ਕੰਮ ਕਰਦੇ ਨੇ?
ਹਾਂਜੀ। ਹਾਂਜੀ। ਹੁਣ
ਜਿਹੜੇ ਬੰਦੇ ਗਲਤ ਕੰਮ ਕਰਦੇ ਆ ਕਿਸੇ ਨਾਲ ਵੀ।
ਜਿਹੜੇ ਬੰਦੇ ਗਲਤ ਕਰਦੇ ਕਿਸੇ ਨਾਲ ਵੀ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਨਕੇਲ ਹੋਣੀ ਚਾਹੀਦੀ ਹੈ।
ਲੱਗਦਾ ਇਹ ਇਹੋ ਜਿਹੇ ਬੰਦਿਆਂ ਨੂੰ ਟੰਗਣਾ ਚਾਹੀਦਾ ਛਿੱਕਿਆਂ ਤੇ?
ਹਾਂਜੀ, ਚਾਹੀਦਾ ਹੈ।
ਲੱਗਦਾ ਕਿਸੇ ਹੋਰ ਕਿਸੇ ਨਾਲ ਕਰਨ ਨਾ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਹਾਂਜੀ, ਨਾਗਾ ਦੇ ਹੀ। ਹਾਂਜੀ।
ਕੋਈ ਤੇਰੇ ਨਾਲ ਗੱਲ ਤੇ ਨਹੀਂ ਕਿਸੇ ਨਾਲ?
ਨਹੀਂ।
ਗੱਲ ਭਾਜੀ ਅੱਜ ਮੈਂ ਨਾ ਕੁੜੀ ਦਾ ਮਾਮਾ ਲੱਗਦਾ।
ਹਾਂਜੀ।
ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ।
ਹਾਂਜੀ।
ਹਾਂਜੀ।
ਕੁੜੀ ਕਿੰਨੇ ਸਾਲਾਂ ਦੀ ਸੀ? ਕਿੰਨਿਆਂ ਨੇ ਕੀਤਾ? ਕਦੋਂ ਪਤਾ ਲੱਗਾ ਤੁਹਾਨੂੰ ਸਾਰਾ?
15.5 ਸਾਲ ਦੀ ਕੁੜੀ ਹੈ ਸਰ।
ਹਾਂਜੀ।
ਅਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ।
ਹਾਂਜੀ।
ਹਾਂਜੀ।
ਤੇ ਪ੍ਰਸ਼ਾਸਨ ਨੂੰ ਉਹਦੇ ਬਾਰੇ ਕੰਪਲੇਂਟ ਕਰਤੀ? ਹਾਂਜੀ।
ਹਾਂਜੀ ਸਰ, ਕੀਤੀ ਅਤੇ ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਸਗੋਂ SHO ਸਾਹਿਬ ਆਪ ਉੱਥੇ ਹੋਸਪਿਟਲ ਆ ਕੇ ਨਾ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਵੀ ਤੁਸੀਂ ਲਿਖੋ ਇੱਥੇ, ਇੱਥੇ ਸਾਈਨ ਕਰੋ। ਉਹਨਾਂ ਲਿਖਾਇਆ ਵੀ ਸਾਡੀ ਕੁੜੀ ਨਹੀਂ ਹਾਲੇ ਠੀਕ, ਬਿਆਨ ਦੇਣ ਦੀ ਹਾਲਤ 'ਚ ਨਹੀਂ ਆ, ਅਤੇ ਅਸੀਂ ਬਾਅਦ ਵਿੱਚ ਜਦੋਂ ਕੁੜੀ ਸਹੀ ਹੋਊਗੀ ਅਸੀਂ ਫਿਰ ਬਿਆਨ ਦੇਵਾਂਗੇ। ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਸਾਡੇ ਕੋਲ।
ਕਿਹੜੀ ਕਿਹੜੀ ਹੈਗੀ ਤੁਹਾਡੀ?
ਮਜੀਠਾ ਥਾਣਾ।
ਠੀਕ ਕੀਤਾ ਗਿਆ ਜੀ ਪੁਲਿਸ ਵੱਲੋਂ?
ਬਹੁਤ ਜ਼ਿਆਦਾ ਧੱਕਾ ਭਾਜੀ।
ਇਹ ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ? ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਭਾਜੀ ਤੁਸੀਂ?
ਪ੍ਰਸ਼ਾਸਨ ਕੋਲ ਸਰ ਇਹੋ ਮੰਗ ਮੰਗਦੇ ਹਾਂ ਵੀ ਨਿਆਂ ਕੀਤਾ ਜਾਵੇ।
ਤੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਸਰ।
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਕੱਲ ਅਸੀਂ ਫਿਰ ਲੜਕੀ ਦੀ ਸਟੇਟਮੈਂਟ ਲੈਣ ਜਾਣਾ ਵਾ ਤੇ ਤਫਤੀਸ਼ ਚੱਲ ਰਹੀ ਆ। ਜੋ ਅਸਲ ਹਾਲਾਤ ਆਉਣਗੇ ਸਾਹਮਣੇ, ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹੜਾ ਪਿੰਡ ਕਿਹੜਾ ਜੀ?
ਨਾਗ ਕਲਾਂ ਦਾ ਵਾ।
ਤੇ ਕੀ ਪਰਿਵਾਰ ਕਿਸ ਤਰ੍ਹਾਂ ਦਾ, ਉਹਦੀ ਬੈਕਗ੍ਰਾਉਂਡ ਪਰਿਵਾਰ ਦੀ ਕਿਸ ਤਰ੍ਹਾਂ ਦੀ, ਮਾੜੀ ਹੈ?
ਮੈਂ ਬੈਕਗ੍ਰਾਉਂਡ ਬਾਰੇ ਕੁਝ ਕਲੀਅਰ ਨਹੀਂ ਕਰ ਸਕਦਾ ਕਿਉਂਕਿ ਮੈਂ ਤੇ ਹਸਪੀਟਲ 'ਚ ਹੀ ਗਿਆ ਸੀ ਲੜਕੀ ਕੋਲ। ਉਹਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ ਤੇ ਅਜੇ ਉਹ ਡਾਕਟਰ ਨੇ ਅਨਫਿਟ ਦੱਸਿਆ ਸੀ ਉਹਨੂੰ ਤੇ ਕੱਲ ਨੂੰ ਅਸੀਂ ਉਹਨੂੰ ਦੁਬਾਰਾ ਡਾਕਟਰ ਸਾਹਿਬ ਤੋਂ ਓਪੀਨੀਅਨ ਲੈ ਲਈ ਹੈ। ਕੱਲ ਨੂੰ ਅਸੀਂ ਦੁਬਾਰਾ ਉਹਦੀ ਜਾਣਾ ਵਾ ਉਹਦੇ ਪੁੱਛਗਿੱਛ ਕਰਨ ਵਾਸਤੇ। ਇਨਵੈਸਟੀਗੇਸ਼ਨ ਚੱਲ ਰਹੀ ਹੈ ਬਸ। ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।